ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ ਇਸ YouTube channel ਤੇ। I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਹੋਰ ਕੁਝ ਨਵੇਂ ਮਸ਼ੀਨੀ ਵਰਕ ਦੇ ਸੂਟ, ਜੋ ਬਹੁਤ ਸੋਹਣੇ ਸੋਹਣੇ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤੁਸੀਂ ਇੱਥੇ ਵੇਖ ਸਕਦੇ ਹੋ ਜੀ, ਇਹ ਪੈਚ ਵਰਕ ਦਾ ਸੂਟ ਹੈ, ਬਹੁਤ ਸੋਹਣਾ ਰੈਡੀ ਹੋਇਆ ਹੈ ਜੀ। ਗ੍ਰੇ ਕਲਰ ਦਾ ਸੂਟ ਹੈ, ਰੈੱਡ ਪੈਚ ਲੱਗਾ ਹੋਇਆ ਹੈ ਤੇ ਤਿੱਲੇ ਦੇ ਨਾਲ ਰੈਡੀ ਹੋਇਆ। ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਆਪਾਂ ਇਹਦਾ ਘੇਰਾ ਤੇ ਬਾਜੂ ਰੈਡੀ ਕੀਤੀ ਹੈ। ਦੇਖੋ ਕਿੰਨਾ ਪਿਆਰਾ ਵਰਕ ਹੋਇਆ ਤੇ ਬਹੁਤ ਹੀ ਸਫਾਈ ਨਾਲ ਕੰਮ ਕੀਤਾ ਗਿਆ। ਇਹਦੇ ਬਾਜੂ ਰੈਡੀ ਹੋਏ ਨੇ ਤੇ ਬਹੁਤ ਹੀ ਘੱਟ ਵਰਕ ਪ੍ਰਾਈਸ ਦੇ ਵਿੱਚ ਹੈ ਜੀ। ਤੁਸੀਂ ਸਕਰੀਨ ਤੇ ਵਰਕ ਪ੍ਰਾਈਸ ਜਿਹੜਾ ਉਹ ਦੇਖ ਸਕਦੇ ਹੋ। ਹਰ ਇੱਕ ਸੂਟ ਦਾ ਵਰਕ ਪ੍ਰਾਈਸ ਜਿਹੜਾ ਉਹ ਦੱਸਿਆ ਜਾਏਗਾ ਸਕਰੀਨ ਦੇ ਉੱਪਰ। ਹਾਂਜੀ, ਅਗਲਾ ਸੂਟ ਹੈ ਸਾਡੇ ਕੋਲ, ਬਹੁਤ ਹੀ ਪਿਆਰਾ ਹੈ ਜੀ। ਇਹ ਮਾਊਸ ਕਲਰ ਦਾ ਸੂਟ ਹੈ। ਇਹ ਵੀ ਆਪਾਂ ਤਿੱਲੇ ਦੇ ਨਾਲ ਹੀ ਰੈਡੀ ਕੀਤਾ ਹੋਇਆ, ਜਿਹਨੂੰ ਤੁਸੀਂ ਜਰੀ ਵੀ ਬੋਲ ਦਿੰਦੇ ਹੋ, ਉਹਦੇ ਨਾਲ ਹੀ ਆਪਾਂ ਰੈਡੀ ਕੀਤਾ ਹੋਇਆ ਜੀ। ਬਹੁਤ ਸੋਹਣਾ ਹੈ। ਮੈਰੂਨ ਕਲਰ ਵਿੱਚ ਇਹਦੇ ਥੋੜ੍ਹੀ ਥੋੜ੍ਹੀ ਹਲਕੀ ਸ਼ੇਡ ਦਿੱਤੀ ਹੋਈ ਹੈ ਜੀ। ਹਾਂਜੀ, ਇਹਦੇ ਵਿੱਚ ਆਪਾਂ ਇਹਦੇ ਬਾਜੂ ਰੈਡੀ ਕੀਤੇ ਹੈ ਤੇ ਨੈਕ ਰੈਡੀ ਕੀਤਾ ਹੈ। ਨੈਕ ਆਪਾਂ ਫਰੰਟ ਐਂਡ ਬੈਕ ਰੈਡੀ ਕੀਤਾ ਹੈ। ਇਹ ਜਿਹੜੇ ਫਲਾਵਰਸ ਨੇ, ਇਹ ਬਾਟਮ ਦੇ ਉੱਪਰ ਰੈਡੀ ਹੋਏ ਹੋਏ ਨੇ। ਇਹਦਾ ਵੀ ਵਰਕ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਜਾਏਗਾ ਜੀ, ਤੁਸੀਂ ਦੇਖ ਸਕਦੇ ਹੋ। ਆਪਾਂ ਸਿਰਫ ਤੇ ਸਿਰਫ ਵਰਕ ਪ੍ਰਾਈਸ ਦੱਸਾਂਗੇ। ਤੁਸੀਂ ਵਰਕ ਪ੍ਰਾਈਸ ਜਿਹੜਾ ਦੇਖ ਸਕਦੇ ਹੋ ਜੀ, ਕਿੰਨਾ ਵਰਕ ਪ੍ਰਾਈਸ ਹੈ। ਬਹੁਤ ਘੱਟ ਵਰਕ ਪ੍ਰਾਈਸ ਦੇ ਵਿੱਚ ਹੈ ਜੀ ਇਹ। ਹਾਂਜੀ, ਇਹ ਬਾਟਮ ਹੈ ਜੀ। ਦੋਨੋਂ ਬਾਟਮ ਉੱਪਰ ਇਸ ਤਰ੍ਹਾਂ ਆਪਾਂ ਜਿਹੜੇ ਫਲਾਵਰਸ ਦਿੱਤੇ ਹੋਏ ਆ। ਹੁਣ ਤੁਸੀਂ ਤਾਂ ਵੇਖ ਸਕਦੇ ਹੋ ਜੀ, ਨੈਕ ਬਹੁਤ ਹੈਵੀ ਨੈਕ ਹੈ ਤੇ ਬਹੁਤ ਹੀ ਘੱਟ ਵਰਕ ਪ੍ਰਾਈਸ ਦੇ ਵਿੱਚ ਹੈ। ਦੇਖ ਸਕਦੇ ਹੋ, ਇਹ ਫਰੰਟ ਸਾਈਡ ਹੈ ਤੇ ਇਸੇ ਤਰ੍ਹਾਂ ਦਾ ਸੇਮ ਵਰਕ ਜਿਹੜਾ ਉਹ ਬੈਕ ਸਾਈਡ ਕੀਤਾ ਗਿਆ। ਬਿਲਕੁਲ ਸੇਮ ਵਰਕ ਜਿਹੜਾ ਬੈਕ ਸਾਈਡ ਵੀ ਹੈ ਤੇ ਫਰੰਟ ਸਾਈਡ ਵੀ ਹੈ ਨੈਕ ਦੇ ਉੱਪਰ। ਠੀਕ ਹੈ, ਤੁਸੀਂ ਇੱਕ ਮਿੰਟ ਤੁਹਾਨੂੰ ਦਿਖਾਉਂਦੇ ਹਾਂ ਹੁਣੇ। ਤੁਸੀਂ ਦੇਖ ਸਕਦੇ ਹੋ, ਇਹ ਬੈਕ ਸਾਈਡ ਹੈ ਜੀ। ਦੇਖੋ, ਕੰਮ ਦੀ ਸਫਾਈ ਚੈੱਕ ਕਰੋ, ਮਸ਼ੀਨ ਦੀ ਸਫਾਈ ਚੈੱਕ ਕਰੋ, ਬਹੁਤ ਸੋਹਣਾ ਵਰਕ ਹੈ। ਹਾਂਜੀ, ਤੇ ਇਹਦੀ ਵੀ ਬਹੁਤ ਘੱਟ ਵਰਕ ਪ੍ਰਾਈਸ ਦੇ ਵਿੱਚ ਹੈ। ਤੁਸੀਂ ਵੀ ਅਗਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਫਸਟ ਟਾਈਮ ਚੈਨਲ ਤੇ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਬੈਲ ਬਟਨ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਨੈਕਸਟ ਆਪਣੇ ਕੋਲ ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਬਹੁਤ ਹੈਵੀ ਨੈਕ ਰੈਡੀ ਹੋਇਆ ਹੋਇਆ ਤੇ ਨਾਲ ਦੀ ਨਾਲ ਇਹਦਾ ਘੇਰਾ ਐਂਡ ਬਾਜੂ ਰੈਡੀ ਕੀਤਾ ਗਿਆ ਜੀ। ਤੁਸੀਂ ਵੇਖ ਸਕਦੇ ਹੋ, ਨੈਕ ਉੱਪਰ ਬਹੁਤ ਹੈਵੀ ਵਰਕ ਹੈ। ਠੀਕ ਹੈ ਜੀ, ਤੇ ਨਾਲ ਦੇ ਨਾਲ ਘੇਰਾ ਵੀ ਤੁਸੀਂ ਵੇਖ ਸਕਦੇ ਹੋ, ਘੇਰੇ ਦੇ ਉੱਪਰ ਵੀ ਬਹੁਤ ਹੈਵੀ ਵਰਕ ਹੈ। ਇਹ ਸਿਰਫ ਤੇ ਸਿਰਫ 19 ਇੰਚ ਘੇਰਾ ਹੈ ਜੀ, ਉਹਦੇ ਵਿੱਚ ਵਿੱਚ ਹੀ ਇਹ ਰੈਡੀ ਕੀਤਾ ਗਿਆ। ਬਹੁਤ ਸੋਹਣਾ ਵਰਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਕਸਟਮਰ ਦੀ ਚੋਇਸ ਸੀ, ਉਹਨਾਂ ਦੇ ਅਕੋਰਡਿੰਗ ਜਿਹੜਾ ਉਸੇ ਤਰ੍ਹਾਂ ਦੇ ਉਹਨਾਂ ਨੂੰ ਸੂਟ ਰੈਡੀ ਕਰਕੇ ਦਿੱਤਾ ਜਾ ਰਿਹਾ। ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ ਤੇ ਬਾਜੂ ਵੀ ਬਹੁਤ ਹੈਵੀ ਨੇ। ਇਹਦੇ ਵਿੱਚ ਆਪਾਂ ਇਹਦਾ ਨੈਕ, ਘੇਰਾ ਤੇ ਬਾਜੂ ਰੈਡੀ ਕੀਤੇ ਹੋਏ ਨੇ। ਬਾਜੂ ਤੁਹਾਨੂੰ ਹਰ ਇੱਕ ਸੂਟ ਦੇ ਨਾਲ ਜਿਹੜਾ 14 ਇੰਚ ਵਰਕ ਹੋਇਆ ਮਿਲੇਗਾ। ਤੁਸੀਂ ਆਪਣੇ ਅਕੋਰਡਿੰਗ ਬਾਜੂ ਨੂੰ ਛੋਟਾ ਰੱਖ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਆਪਾਂ ਵਰਕ ਜਿਹੜਾ ਉਹ 14 ਇੰਚ ਤੱਕ ਹੀ ਕਰਕੇ ਦਿੰਨੇ ਆ। ਠੀਕ ਹੈ ਜੀ। ਨੈਕਸਟ ਹੈ ਜੀ ਆਪਣੇ ਕੋਲ ਗ੍ਰੇ ਕਲਰ ਦਾ ਸੂਟ। ਇਹਦੇ ਉੱਪਰ ਵੀ ਆਪਾਂ ਰੈੱਡ ਕਲਰ ਦਾ ਪੈਚ ਲਗਾ ਕੇ ਰੈਡੀ ਕੀਤਾ ਹੈ। ਇਹ ਡਿਜ਼ਾਈਨ ਆਪਾਂ ਨੂੰ ਕਸਟਮਰ ਨੇ ਭੇਜਿਆ ਸੀ, ਜਿਵੇਂ ਦਾ ਭੇਜਿਆ ਆਪਾਂ ਉਵੇਂ ਦਾ ਹੀ ਰੈਡੀ ਕਰਕੇ ਦਿੱਤਾ ਹੈ। ਪਲੱਸ ਮਿਰਰ ਵਰਕ ਹੈ ਜੀ ਇਹਦੇ ਵਿੱਚ।
ਇਹ ਘੇਰਾ ਰੈਡੀ ਹੋਇਆ ਤੇ ਨਾਲ ਦੀ ਨਾਲ ਸੇਮ ਟੂ ਸੇਮ ਜਿਹੜੇ ਹੈ ਬਾਜੂ ਰੈਡੀ ਕੀਤੇ ਹੋਏ ਨੇ। ਇਹਦੇ ਵੀ ਬਾਜੂ ਜਿਹੜੇ ਨੇ ਉਹ 14 ਇੰਚ ਤੱਕ ਰੈਡੀ ਕੀਤੇ ਨੇ। 14 ਇੰਚ ਤੱਕ ਆਪਣੇ ਕੋਲ ਬਾਜੂ ਰੈਡੀ ਹੈ। ਆਪਾਂ ਹਰ ਇੱਕ ਸੂਟ ਦਾ 14 ਇੰਚ ਤੱਕ ਬਣਾ ਕੇ ਦਿੰਨੇ ਆ, ਚਾਹੇ ਵੇਲ ਹੈ, ਚਾਹੇ ਇਸ ਤਰ੍ਹਾਂ ਦਾ ਪੈਚ ਹੈ। ਹਾਂ, ਅਗਰ ਫਲਾਵਰ ਹੈ, ਉੱਪਰ ਨੂੰ ਹੈ, ਤਾਂ ਉਹ ਜ਼ਰੂਰ ਛੋਟਾ ਬਣਦਾ ਜੀ। ਬਾਕੀ ਜਿਹੜਾ ਆਪਾਂ 14 ਇੰਚ ਤੱਕ ਵਰਕ ਕਰਕੇ ਦਿੰਨੇ ਆ ਹਰ ਇੱਕ ਸੂਟ ਦਾ। ਹਾਂਜੀ, ਇਹਦਾ ਵੀ ਬਹੁਤ ਘੱਟ ਵਰਕ ਪ੍ਰਾਈਸ ਹੈ ਜੀ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਨੈਕਸਟ ਆਪਣੇ ਕੋਲ ਮਹਿਰੂਨ ਕਲਰ ਦੇ ਵਿੱਚ ਸੂਟ ਹੈ ਜੀ। ਤੁਸੀਂ ਵੇਖ ਸਕਦੇ ਇਹਦੇ ਕਾਰਨਰ ਰੈਡੀ ਹੋਏ ਨੇ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ ਤੁਸੀਂ ਨੇੜੇ ਤੋਂ। ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ ਤੇ ਬਹੁਤ ਹੀ ਘੱਟ ਵਰਕ ਪ੍ਰਾਈਸ ਦੇ ਵਿੱਚ ਹੈ ਜੀ। ਵਰਕ ਪ੍ਰਾਈਸ ਤੁਹਾਨੂੰ ਹਰ ਇੱਕ ਸੂਟ ਦਾ ਜਿਹੜਾ ਹੈ ਸਕਰੀਨ ਦੇ ਉੱਪਰ ਮਿਲ ਜਾਏਗਾ, ਤੁਸੀਂ ਵੇਖ ਸਕਦੇ ਹੋ। ਇਹਦੇ ਵੀ ਬਾਜੂ ਜਿਹੜੇ ਆਪਾਂ 14 ਇੰਚ ਤੱਕ ਰੈਡੀ ਕੀਤੇ ਹੋਏ ਆ। ਠੀਕ ਹੈ ਜੀ, ਹਰ ਇੱਕ ਦਾ ਤੁਹਾਨੂੰ ਵਰਕ ਜਿਹੜਾ ਹੈ 14 ਇੰਚ ਹੀ ਰੈਡੀ ਮਿਲੂਗਾ। ਜਿਹੜਾ ਵੀ ਤੁਸੀਂ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹਦੇ ਅਕੋਰਡਿੰਗ ਤੁਹਾਡਾ ਡਿਜ਼ਾਈਨ ਜਿਹੜਾ ਉਹ ਸੂਟ ਰੈਡੀ ਹੋ ਜਾਏਗਾ। ਹਾਂਜੀ, ਫੈਬਰਿਕ ਕਸਟਮਰ ਦੀ ਚੋਇਸ ਦਾ ਹੁੰਦਾ ਜੀ, ਡਿਜ਼ਾਈਨ ਵੀ ਕਸਟਮਰ ਦੀ ਚੋਇਸ ਦਾ ਤੇ ਕੰਮ ਸਾਡਾ ਹੁੰਦਾ ਜੋ ਤੁਹਾਨੂੰ ਜ਼ਰੂਰ ਪਸੰਦ ਆਏਗਾ। ਇਹਦਾ ਵੀ ਬਹੁਤ ਘੱਟ ਵਰਕ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਰੈਡੀ ਹੋ ਜਾਏਗਾ ਜੀ। ਹਾਂਜੀ, ਇਹਦੇ ਬਾਜੂ ਤੇ ਕਾਰਨਰ ਰੈਡੀ ਹੋਇਆ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਾ, ਕਿਹੜਾ ਵਰਕ ਜਿਹੜਾ ਸਭ ਤੋਂ ਜ਼ਿਆਦਾ ਵਧੀਆ ਲੱਗਾ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਕਮੈਂਟ ਜ਼ਰੂਰ ਕਰ ਦੇਣਾ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। Thank you.